ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਲਜ਼ਾਰ ਸਿੰਘ, ਓਰੀਜਨਲ ਪਿੰਡ ਰਟੌਲ, ਹੁਣ ਅਲਾਟਡ ਲੈਂਡ ਐਟ ਥੇ ਬ੍ਰਾਹਮਣਾ, ਵੀਪੀਓ ਗਜ਼ਾਲੀਪੁਰ, ਥੇ ਬ੍ਰਾਹਮਣਾ, ਤਹਿਸੀਲ ਡਿਸਟ੍ਰਿਕਟ ਤਰਨ ਤਾਰਨ ਦਾ ਰਿਜ਼ਾਈਡ ਕਰ ਰਿਹਾ। ਅੱਛਾ, ਮੈਂ ਬੇਨਤੀ ਕਰਦਾ ਹਾਂ ਕਿ ਮੈਂ ਪਹਿਲੇ ਦਿਨਾਂ ਦੇ ਵਿੱਚ ਸਾਈਕਲ ਤੇ ਯਾਤਰਾ ਕੀਤੀ, ਸ੍ਰੀ ਹਜ਼ੂਰ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਯਾਤਰਾ ਕਰਵਾਈ। ਉਸ ਤੋਂ ਬਾਅਦ ਇੱਕ ਦੋ ਵਾਰ ਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ ਵੀ ਸੰਗਤ ਜਾਂਦੀ ਰਹੀ ਗੱਡੀਆਂ ਤੇ, ਗੱਡੀਆਂ ਤੇ ਵੀ ਗਏ, ਸੰਗਤ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ। ਉੱਨੀ ਸਾਲ ਦੀ ਬਹੁਤ ਛੋਟੀ ਉਮਰ ਦੇ ਵਿੱਚ ਮਹਾਰਾਜ ਦੇ ਮੈਂ ਦਰਸ਼ਨ ਕੀਤੇ। ਮੈਨੂੰ ਲਗਨ ਸੀ। ਮੇਰੀ ਦਾਦੀ ਸ਼੍ਰੀਮਤੀ ਜਿੰਦ ਕੌਰ ਤੇ ਗੁਆਂਢਣ ਮਾਤਾ ਜਵਾਲੀ ਜੀ ਆਪਸ ਵਿੱਚ ਗੱਲਾਂ ਕਰਿਆ ਕਰਦੇ ਸਨ ਕਿ ਸੱਠਾਂ ਵਰਿਆਂ ਤਾਈਂ ਉਡੀਕਦਾ। ਮੈਂ ਅੱਠਾਂ ਵਰਿਆਂ ਦਾ ਬਾਲ ਸਾਂ। ਮੈਂ ਮਾਂ ਦੇ ਗਲ 'ਚ ਗਲਵੱਕੜੀ ਪਾ ਕੇ ਪੁੱਛਣਾ, ਮਾਂ, ਕੌਣ ਕਿਹਨੂੰ ਉਡੀਕਦਾ ਅੱਠਾਂ ਵਰਿਆਂ ਦਾ, ਸੱਠਾਂ ਵਰਿਆਂ ਤਾਈਂ? ਉਹਨੇ ਦੱਸਣਾ, ਪੁੱਤ, ਆਪਣਾ ਇੱਕ ਗੁਰੂ ਆ ਦਸਵੇਂ ਪਾਤਸ਼ਾਹ, ਉਹ ਆਪਣੇ ਸਿੱਖ ਨੂੰ ਸੱਠਾਂ ਵਰਿਆਂ ਤਾਈਂ ਉਡੀਕਦਾ ਕਿ ਸੱਠਾਂ ਵਰਿਆਂ ਦੇ ਅੰਦਰ ਅੰਦਰ ਮੇਰਾ ਸਿੱਖ ਮੇਰੇ ਦਰਸ਼ਨਾਂ ਨੂੰ ਆਊਗਾ। ਮਾਂ, ਉਹ ਕਿੱਥੇ ਰਹਿੰਦਾ? ਉਹ ਆਂਹਦੀ, ਪੁੱਤ, ਹਜ਼ੂਰ ਸਾਹਿਬ ਆ, ਉੱਥੇ ਰਹਿੰਦਾ ਵਾ। ਕਿੱਡੀ ਦੂਰ ਆ ਮਾਂ? ਉਹ ਪੁੱਤਰ ਪੰਦਰਾਂ ਚੌਦਾਂ ਸੌ ਕਿਲੋਮੀਟਰ ਦੂਰ ਆ। ਰੇਲਵੇ ਦੀ ਗੱਡੀ ਤੇ ਜਾਈਦਾ, ਡਾਇਰੈਕਟ ਗੱਡੀ ਹਜ਼ੂਰ ਸਾਹਿਬ ਲੱਗੀ ਹੋਈ ਆ। ਤੇ ਜਦੋਂ ਮਨ ਕਰੀ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ, ਸਤਿਗੁਰ ਮੌਕਾ ਬਖਸ਼ੇ, ਉਹਦੇ ਦਰਸ਼ਨ ਕਰੋ। ਸੱਠਾਂ ਵਰਿਆਂ ਤੋਂ ਪਹਿਲਾਂ ਜਿਹੜਾ ਦਰਸ਼ਨ ਕਰੇ, ਉਹਦੇ ਦਰਸ਼ਨ ਜਿਹੜੇ ਆ ਉਹ ਬਹੁਤ ਜ਼ਿਆਦਾ ਮਨਜ਼ੂਰ ਹੁੰਦੇ ਆ। ਤੇ ਉਦੋਂ ਬਾਅਦ ਮਹਾਰਾਜ ਮੇਦ ਲਾਹ ਜਾਂਦਾ ਵੀ ਹੁਣ ਮੇਰੇ ਸਿੱਖ ਨੇ ਨਹੀਂ ਆਉਣਾ, ਸੱਠ ਵਰੇ ਤਾਈਂ ਉਡੀਕਦਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।